ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਿਛਲੇ ਦਿਨੀ AIG ਰਸ਼ਪਾਲ ਸਿੰਘ ਹੋਰਾਂ ਨੂੰ ਟਾਸਕ ਫੋਰਸ ਨੇ ਗ੍ਰਿਫਤਾਰ ਕੀਤਾ ਸੀ ਤੇ ਅੱਜ ਉਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਵੀਡੀਓ ਕਾਨਫਰੰਸ ਰਾਹੀਂ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅੰਮ੍ਰਿਤਸਰ ਦੀ ਅਦਾਲਤ ਵੱਲੋਂ ਉਹਨਾਂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ, ਯਾਨੀ ਕਿ 14 ਦਿਨ ਦੀ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਦਿੱਤਾ ਗਿਆ। 13 ਨਵੰਬਰ ਤੱਕ ਉਹਨਾਂ ਨੂੰ ਕਸਟਡੀ ਵਿੱਚ ਭੇਜਿਆ ਗਿਆ। ਤੁਹਾਨੂੰ ਦੱਸ ਦਈਏ ਕਿ ਸਾਲ 2019 ਦੇ ਵਿੱਚ ਇੱਕ NDPS act ਦੇ ਮਾਮਲੇ ਨੂੰ ਲੈ ਕੇ ਉਹਨਾਂ ਨੂੰ ਬੀਤੇ ਦਿਨੀ ਗ੍ਰਿਫਤਾਰ ਕੀਤਾ ਸੀ ਤੇ ਅੱਜ ਮਾਣਯੋਗ ਅਦਾਲਤ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਔਰ ਉਹਨਾਂ ਨੂੰ ਵੀਡੀਓ ਕਾਨਫਰੰਸ ਰਾਹੀਂ ਪੇਸ਼ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਉਹ ਸਰੀਰਕ ਤੌਰ ਤੇ ਅਦਾਲਤ ਵਿੱਚ ਨਹੀਂ ਪਹੁੰਚ ਸਕੇ, ਕੁਝ ਸਿਹਤ ਸਮੱਸਿਆਵਾਂ ਦਾ ਕਾਰਨ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਜਿਸ ਕਾਰਨ ਉਹਨਾਂ ਨੂੰ ਵੀਡੀਓ ਕਾਨਫਰੰਸ ਰਾਹੀਂ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਉਹਨਾਂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਸਪੈਸ਼ਲ ਟਾਸਕ ਫੋਰਸ ਨੇ ਪੰਜਾਬ ਪੁਲਿਸ ਦੇ ਸਾਬਕਾ AIG ਰਸ਼ਪਾਲ ਸਿੰਘ ਨੂੰ 2019 ਦੇ NDPS act ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਅੱਜ ਰਸ਼ਪਾਲ ਸਿੰਘ ਨੂੰ ਵੀਡੀਓ ਕਾਨਫਰੰਸ ਰਾਹੀਂ ਅੰਮ੍ਰਿਤਸਰ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਣਯੋਗ ਅਦਾਲਤ ਨੇ ਉਹਨਾਂ ਨੂੰ 13 ਨਵੰਬਰ ਤੱਕ ਨਿਆਇਕ ਹਿਰਾਸਤ ਵਿੱਚ ਭੇਜਣ ਦੇ ਹੁਕਮ ਜਾਰੀ ਕੀਤੇ ਨੇ। ਰਸ਼ਪਾਲ ਸਿੰਘ ਨੂੰ ਅਦਾਲਤ ਵਿੱਚ ਸਿੱਧੇ ਤੌਰ ਤੇ ਪੇਸ਼ ਨਾ ਕੀਤਾ ਜਾ ਸਕਿਆ, ਕਿਉਂਕਿ ਸਿਹਤ ਆ ਜਿਹੜੀ ਉਹਨਾਂ ਦੀ ਨਾ ਠੀਕ ਹੋਣ ਦੀ ਗੱਲ ਕਹੀ ਗਈ ਹੈ, ਜਿਸ ਕਾਰਨ ਉਹਨਾਂ ਦੀ ਪੇਸ਼ੀ ਵੀਡੀਓ ਕਾਨਫਰੰਸ ਰਾਹੀਂ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਮਾਮਲਾ ਸਾਲ 2019 ਦਾ ਹੈ, ਜਦੋਂ NDPS act ਦੇ ਤਹਿਤ ਉਹਨਾਂ ਨੇ ਇੱਕ ਮਾਮਲਾ ਦਰਜ ਕੀਤਾ ਸੀ। ਇਸ ਮਾਮਲੇ ਵਿੱਚ ਰਸ਼ਪਾਲ ਸਿੰਘ ਨੂੰ 1.5 ਸਾਲ ਪਹਿਲਾਂ ਹੀ ਨਾਮਜ਼ਦ ਕੀਤਾ ਹੋਇਆ ਸੀ, ਪਰ ਬੀਤੇ ਕੱਲ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਔਰ ਇਸ ਤੋਂ ਇਲਾਵਾ ਜਿਹੜੇ ਵਿਕਟਮ ਨੇ ਅਮਰਿੰਦਰਪਾਲ ਸਿੰਘ, ਉਹ ਵੀ ਹੁਣ ਮੀਡੀਆ ਦੇ ਕੈਮਰੇ ਸਾਹਮਣੇ ਆਏ ਨੇ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਖਿਲਾਫ ਇਹ ਨਸ਼ੀਲੇ ਪਦਾਰਥਾਂ ਨੂੰ ਲੈ ਕੇ ਝੂਠਾ ਪਰਚਾ ਦਰਜ ਕੀਤਾ ਸੀ ਤੇ ਫਿਰ ਉਹਨਾਂ ਨੇ ਕੋਰਟ ਦਾ ਰੁਖ ਕੀਤਾ। ਬੀਤੇ ਦਿਨੀ ਸਪੈਸ਼ਲ ਟਾਸਕ ਫੋਰਸ ਦੇ ਵੱਲੋਂ AIG ਰਸ਼ਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਅਮਰਿੰਦਰਪਾਲ ਸਿੰਘ ਨੇ ਦੱਸਿਆ ਕਿ 2019 ਦੇ ਵਿੱਚ ਉਹਨਾਂ ਨੂੰ ਗਲਤ ਤਰੀਕੇ ਨਾਲ ਨਸ਼ੀਲੇ ਪਦਾਰਥਾਂ ਦੇ ਇਲਜ਼ਾਮ ਲਗਾ ਕੇ ਪਰਚਾ ਦਰਜ ਕੀਤਾ ਸੀ। ਉਹਨਾਂ ਦਾ ਕਹਿਣਾ ਹੈ ਕਿ ਮਾਮਲੇ ਦੀ ਹਾਈ ਲੈਵਲ ਜਾਂਚ ਹੋਣ ਤੋਂ ਬਾਅਦ ਇੱਕ ਇੰਸਪੈਕਟਰ ਤੇ ਪਹਿਲਾਂ ਹੀ ਕੇਸ ਦਰਜ ਹੋ ਚੁੱਕਿਆ ਤੇ ਹੁਣ ਰਸ਼ਪਾਲ ਸਿੰਘ ਦੀ ਗ੍ਰਿਫਤਾਰੀ ਹੋਈ ਹੈ। ਅਮਰਿੰਦਰਪਾਲ ਸਿੰਘ ਨੇ ਇਹ ਵੀ ਦਾਅਵਾ ਕੀਤਾ ਕਿ ਰਿਟਾਇਰਡ AIG ਨੂੰ VIP treatment ਦਿੱਤਾ ਜਾ ਰਿਹਾ, ਯਾਨੀ ਕਿ ਪੁਲਿਸ ਕਸਟਡੀ ਦੇ ਵਿੱਚ ਉਹਨਾਂ ਨੂੰ VIP treatment ਦਿੱਤਾ ਜਾ ਰਿਹਾ। ਉਹਨਾਂ ਨੇ ਗ੍ਰਿਫਤਾਰੀ ਦੇ ਸਮੇਂ ਉਹ ਪੂਰੀ ਤਰ੍ਹਾਂ ਸਿਹਤਮੰਦ ਸੀ, ਪਰ ਅਗਲੇ ਦਿਨ ਹੀ ਚੈਸਟ ਪੇਨ, ਯਾਨੀ ਕਿ ਉਹਨਾਂ ਦੇ ਛਾਤੀ ਦੇ ਵਿੱਚ ਦਰਦ ਹੋਣ ਲੱਗਿਆ ਤੇ ਬੀਪੀ ਘੱਟ ਹੋਣ ਦੀ ਗੱਲ ਕਹੀ ਗਈ ਹੈ।
ਉਸ ਦੇ ਅਨੁਸਾਰ ਆਮ ਲੋਕਾਂ ਦੇ ਨਾਲ ਅਜਿਹੇ ਮਾਮਲਿਆਂ ਵਿੱਚ ਕਠੋਰ ਵਿਵਹਾਰ ਹੁੰਦਾ ਹੈ, ਪਰ ਅਧਿਕਾਰੀਆਂ ਨੂੰ ਰਿਆਇਤ ਦਿੱਤੀ ਜਾਂਦੀ ਹੈ। ਇਸ ਮੌਕੇ ਅਮਰਿੰਦਰਪਾਲ ਸਿੰਘ ਨੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਪ੍ਰਸ਼ਾਸਨ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ ਕਿ ਜਦੋਂ AIG ਰਸ਼ਪਾਲ ਸਿੰਘ ਹੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸ ਵੇਲੇ ਬਿਲਕੁਲ ਠੀਕ ਠਾਕ ਸੀ ਉਹ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਸੀ, ਪਰ ਜਦੋਂ ਉਹਨਾਂ ਨੂੰ ਲੈ ਕੇ ਆਉਣਾ ਸੀ ਗ੍ਰਿਫਤਾਰੀ ਤੋਂ ਬਾਅਦ ਅਚਾਨਕ ਉਹਨਾਂ ਦੇ ਛਾਤੀ ਵਿੱਚ ਦਰਦ ਹੋਣ ਲੱਗਿਆ ਤੇ ਫਿਰ ਉਹਨਾਂ ਦਾ ਬੀਪੀ ਲੋ ਹੋਣ ਲੱਗਿਆ, ਡਾਊਨ ਹੋਣ ਲੱਗਿਆ, ਹਾਈ ਹੋਣ ਲੱਗਿਆ। ਸੋ ਉਹਨਾਂ ਨੇ ਇਸ ਮੌਕੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਇਹ ਸਵਾਲ ਖੜੇ ਕਰ ਦਿੱਤੇ ਪ੍ਰਸ਼ਾਸਨ ਤੇ ਕਿ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ VIP treatment ਦਿੱਤਾ ਜਾ ਰਿਹਾ, ਜਦਕਿ ਆਮ ਲੋਕਾਂ ਦੇ ਨਾਲ ਕਠੋਰ ਵਿਵਹਾਰ ਕੀਤਾ ਜਾਂਦਾ ਹੁੰਦਾ। ਸੋ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ, ਅੱਜ ਜਿੱਥੇ ਰਸ਼ਪਾਲ ਸਿੰਘ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸੇ ਦੌਰਾਨ ਅਮਰਿੰਦਰਪਾਲ ਸਿੰਘ, ਜਿਹੜੇ ਕਿ ਇਸ ਮਾਮਲੇ ਦੇ ਪੀੜਤ ਨੇ, ਵਿਕਟਮ ਨੇ, ਉਹਨਾਂ ਨੇ ਇਹ ਗੰਭੀਰ ਇਲਜ਼ਾਮ ਲਗਾਏ ਨੇ। ਉਸਨੇ ਇਹ ਵੀ ਕਿਹਾ ਕਿ ਇਸ ਮਾਮਲੇ ਦੌਰਾਨ ਕਈ ਵਾਰ ਧਮਕੀਆਂ ਵੀ ਮਿਲੀਆਂ ਨੇ, ਉਹਨਾਂ ਨੂੰ ਧਮਕੀਆਂ ਮਿਲੀਆਂ ਨੇ, ਜਿਸ ਕਾਰਨ ਸੁਰੱਖਿਆ ਪ੍ਰਦਾਨ ਕੀਤੀ ਗਈ ਹੈ। ਅਮਰਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਸਾਲ 2019 ਤੋਂ ਨਿਆਂ ਦੀ ਲੜਾਈ ਲੜ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਮਾਣਯੋਗ ਜਿਹੜੀ ਅਦਾਲਤ ਹੈ ਉਹ ਉਹਨਾਂ ਨੂੰ ਇਨਸਾਫ ਦੇਵੇਗੀ। ਇਸ ਬਾਬਤ ਅੱਗੇ ਜੋ ਅਮਰਿੰਦਰਪਾਲ ਸਿੰਘ ਹੋਰਾਂ ਨੇ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਲੀਅਰ ਕਰਨਾ ਚਾਹੁੰਦਾ, ਪਹਿਲਾਂ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਕਾਫੀ ਚੈਨਲ ਦੇ ਉੱਤੇ, ਇੱਕ ਇਹ ਹੈ ਜੀ ਰਸ਼ਪਾਲ ਸਿੰਘ ਹੈ, ਐਸਟੀਐਫ ਦੇ ਰਹੇ ਨੇ, ਰਿਟਾਇਰਡ ਹੈ ਜੀ, ਉਹਨੂੰ ਅੱਜ ਪੇਸ਼ ਕਰਨਾ ਸੀਗਾ। ਮਾਮਲਾ ਸੀਗਾ ਵੀ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਵੀ ਸੀਬੀਆਈ ਵੱਲੋਂ ਚੁੱਕਿਆ ਗਿਆ। ਉਹ ਥੋੜਾ ਜਿਹਾ ਮੀਡੀਆ ਨੂੰ ਗਲਤ ਗਾਈਡ ਕੀਤਾ ਗਿਆ ਤੇ ਗਲਤ ਇਨਫੋਰਮੇਸ਼ਨ ਮਿਲੀ ਹੈ। ਐਕਚੁਅਲੀ ਇਹ ਮੁਕੱਦਮਾ ਹੈ ਜੀ 2019 ਦਾ, ਜਿਹਦਾ ਮੈਂ ਵਿਕਟਮ ਹੈ। ਮੇਰੇ ਤੇ ਅੰਮ੍ਰਿਤਸਰ ਐਸਟੀਐਫ ਨੇ 2019 ਦੇ ਵਿੱਚ ਇੱਕ ਐਨਡੀਪੀਐਸ ਦਾ 21 85 ਦਾ ਮੁਕੱਦਮਾ ਦਰਜ ਕੀਤਾ ਸੀ, 200 ਗ੍ਰਾਮ ਹੀਰੋਇਨ ਤੇ ਪਾਈ। ਉਹਦੇ ਸਬੰਧ ਚ ਇਨਕੁਆਇਰੀ ਹੋਈ ਹਾਈ ਲੈਵਲ ਤੇ। ਇਹਦੇ ਵਿੱਚ ਆਲਰੇਡੀ ਪਹਿਲਾਂ ਇੱਕ ਜਿਸ ਇੰਸਪੈਕਟਰ ਨੇ ਮੁਕੱਦਮਾ ਦਰਜ ਕੀਤਾ, ਉਹਦੇ ਤੇ ਪਰਚਾ ਦਰਜ ਹੋ ਚੁੱਕਾ। ਜਿਹੜਾ ਇਹਦਾ ਆਈਓ ਸੀਗਾ, ਚਲੋ ਇਹ ਲੀਗੈਲਿਟੀ ਸਭ ਇਹਦੇ ਚ ਸਪਲੀਮੈਂਟਰੀ ਚਲਾਨ ਅੱਗੇ ਪੰਜ ਗਏ ਹੋਏ ਆ ਜੀ।
ਉਹਨਾਂ ਦਾ ਕੀ ਨਾਮ ਆ ਜੀ?
ਸੈਸ਼ਨ ਕੋਰਟ, ਮਾਨਯੋਗ ਸੈਸ਼ਨ ਕੋਰਟ ਦੀ ਕੋਰਟ 'ਚ ਆਲਰੇਡੀ ਚੱਲ ਰਿਹਾ ਜੀ। ਇਹਦੇ ਚ ਜਿਹੜਾ ਸੈਕੰਡ ਆਈਓ ਸੀਗਾ, ਉਹ ਵੀ ਨਾਮਜ਼ਦ ਹੈ। ਇਹਦੇ ਚ ਜਿਹੜੇ ਮੁਖਬਰ ਬਣਾਏ ਸੀ ਇਹਨਾਂ ਨੇ ਆਪਣੇ, ਉਹ ਵੀ ਨਾਮਜ਼ਦ ਨੇ, ਤੇ ਜਿਹੜੀ ਪ੍ਰਾਈਵੇਟ ਪਾਰਟੀ ਦੇ ਥਰੂ ਇਹਨਾਂ ਨੇ ਕੰਮ ਕੀਤਾ, ਉਹ ਵੀ ਨਾਮਜ਼ਦ ਨੇ ਸਾਰੇ।
ਤਾਂ ਸਰ, ਤੁਹਾਨੂੰ ਕਿਹੜੇ ਪਿੰਡ ਦੇ ਉੱਪਰ ਇਹਨਾਂ ਦੇ ਵੱਲੋਂ ਚੁੱਕਿਆ ਗਿਆ, ਕਿਹੜੇ ਨਾਕੇ ਦੀ ਕਹਾਣੀ ਬਣਾਈ ਗਈ
ਮੈਂ ਦੱਸਦਾ ਜੀ, ਮੈਂ ਪਹਿਲੇ ਅੱਜ ਦਾ ਕਲੀਅਰ ਕਰਨਾ ਚਾਹੁੰਦਾ। ਇਹ ਹੈ ਜੀ ਰਸ਼ਪਾਲ ਸਿੰਘ ਅੱਜ ਤੋਂ ਤਕਰੀਬਨ 1.5 ਸਾਲ ਪਹਿਲਾਂ ਦਾ ਨੋਮੀਨੇਟਡ ਹੈ ਇਹਦੇ, being AIG, sorry to say ਮੈਨੂੰ ਕਹਿਣਾ ਪੈ ਰਿਹਾ ਵੀ ਇਹਦੀ ਜੇ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਵੀ ਹੈ ਤੇ ਕੁਝ ਗਲਤ ਅਨਸਰ ਵੀ ਹੈ। ਜਿਵੇਂ ਕਿ ਇਹਨੂੰ ਮੈਂ ਅਫਸਰ ਨਹੀਂ ਬੋਲਦਾ, ਇਹਨੂੰ ਮੈਂ ਗੰਦਾ ਅਨਸਰ ਬੋਲੂੰਗਾ। ਸੋ ਇਹਦੇ ਗੰਦੇ ਅਨਸਰ ਨੂੰ ਬਚਾਉਣ ਲਈ ਕੁਝ ਇਹਨਾਂ ਦੇ ਹਮਾਇਤੀ ਹੁੰਦੇ ਆ ਉੱਥੇ, ਉਹ ਹਮਾਇਤੀਆਂ ਦੇ ਬਚਾਉਣ ਕਰਕੇ 2019 ਤੋਂ ਮੈਂ ਲੜਾਈ ਲੜਦਾ ਆਇਆ। ਇਹ 2024 10/7/2024 ਨੂੰ ਨੋਮੀਨੇਟ ਹੋਇਆ। ਉਹ ਵੀ ਮੈਨੂੰ ਮਾਨਯੋਗ ਹਰਿਆਣਾ ਪੰਜਾਬ ਹਰਿਆਣਾ ਕੋਰਟ ਦਾ ਵੀ ਦਾ ਸਹਾਰਾ ਲੈਣਾ ਪਿਆ। ਉਹਨਾਂ ਦੇ ਹੀ ਆਰਡਰਾਂ ਦੇ ਸਦਕਾ ਇਹ ਨੋਮੀਨੇਟ ਹੋਇਆ ਬੰਦਾ ਜੀ।
ਉਸ ਤੋਂ ਬਾਅਦ 1.5 ਸਾਲ ਤੋਂ ਇਹਨੂੰ ਹੁਣ ਫਿਰ ਸੀਲਡ ਕੀਤਾ ਗਿਆ, ਇਹਦੀ ਅਰੈਸਟ ਨਹੀਂ ਪਾਈ ਗਈ। ਮੈਂ ਹਰ ਜਗ੍ਹਾ ਗਿਆ ਜੀ, ਹਿਊਮਨ ਰਾਈਟਸ ਹੋਮ ਦੇ ਵਿੱਚ ਸਾਰੇ ਕਰਕੇ, ਅਖੀਰ ਫਿਰ ਮੈਨੂੰ ਦਰਵਾਜ਼ਾ ਖੜਕਾਉਣਾ ਪਿਆ ਮਾਨਯੋਗ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਜੀ ਦਾ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹਨੂੰ ਅਰੈਸਟ ਕੀਤਾ ਗਿਆ। 27 ਤਰੀਕ ਨੂੰ ਅਰੈਸਟ ਕਰ ਲਿੱਤਾ ਗਿਆ ਸੀਗਾ ਜੀ। ਹੁਣ ਤੁਸੀਂ ਹੱਦ ਦੇਖੋ ਇਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦੇਣ ਦੀ ਕਿ ਵੀ ਉਸ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ, 3 ਦਿਨ ਦਾ ਰਿਮਾਂਡ ਲਿਆ ਗਿਆ, ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀਗਾ, ਅੱਜ ਫਿਰ ਨਹੀਂ ਪੇਸ਼ ਕੀਤਾ ਗਿਆ, ਇਹਨੂੰ ਵੀਸੀ ਥਰੂ ਪੇਸ਼ ਕੀਤਾ ਗਿਆ। ਸੋ ਇਹ ਕਲੀਅਰ ਦਿਖਾਉਂਦਾ ਸਾਰਾ ਕੁਝ ਕਿ ਵੀ ਕਿੰਨਾ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ। ਪਰ ਮੈਂ ਇੱਥੇ ਨਹੀਂ ਹਟੂੰਗਾ ਜੀ, ਜੇ ਇਦਾਂ ਦੇ ਕਰਦੇ ਜਾ ਰਹੇ ਜੇ। ਮੈਂ ਇਹਦੇ ਤੇ ਬੋਰਡ ਬਣਾਉਣ ਦੀ ਵੀ ਜਿਹੜੀ ਦਰਖਾਸਤ ਦਊਂਗਾ ਜੀ ਕਿ ਇੱਥੇ ਬੋਰਡ ਬਣਾਇਆ ਜਾਵੇ ਕਿ ਜੋ।
ਜੱਜ ਆ ਕੀ ਪਾਇਆ ਜੀ ਅੱਜ ਕਿਹੜੇ ਪੇਸ਼ ਨਹੀਂ ਹੋਏ, ਕੀ ਕਿਹਾ ਗਿਆ ਵੀ ਅੱਜ ਕਾਹਦੀ ਗੱਲੋਂ ਨਹੀਂ ਪੇਸ਼?
ਹਾਂਜੀ, ਅੱਜ ਇਹਨਾਂ ਨੇ ਇਹੀ ਪੇਸ਼ ਕੀਤਾ ਜੀ ਕਿ ਵੀ ਉਹ 27 ਤਰੀਕ ਨੂੰ ਫੜੇ ਗਏ ਸੀ, 28 ਤਰੀਕ ਨੂੰ ਉਹਨਾਂ ਨੂੰ ਚੈਸਟ ਪੇਨ ਹੋ ਗਈ, ਬੀਪੀ ਹੋ ਗਈ। ਹੁਣ ਇਹਨਾਂ ਦੇ ਬੀਪੀ ਘਟਦੇ ਨੇ। ਜਦੋਂ ਤਾਂ ਨਿਰਦੋਸ਼ਾਂ ਦੇ ਜੇ ਕਰਦੇ ਨੇ, ਉਦੋਂ ਤਾਂ ਇਹਨਾਂ ਨੂੰ ਕੁਝ ਨਹੀਂ ਹੁੰਦਾ। ਦੂਜੀ ਗੱਲ ਹੈ, ਇਹਨੂੰ ਜਦੋਂ ਅਰੈਸਟ ਕੀਤਾ ਗਿਆ, ਔਨ ਰੋਡ ਕੀਤਾ ਗਿਆ, ਉਦੋਂ ਤਾਂ ਚੰਗਾ ਭਲਾ ਸੀਗਾ, ਤੇ ਅਗਲੀ ਸਵੇਰ ਨੂੰ ਇਹਨੂੰ ਦਾਖਲ ਕਰਾ ਦਿੱਤਾ ਗਿਆ।
ਕਾਰਨ ਕੀ ਸਮਝਦੇ ਹੋ?
ਕਾਰਨ ਆਬਵੀਅਸਲੀ ਜੀ ਇਹ ਸਾਰੇ ਸਮਝਦੇ ਆ ਜੀ, ਜੇ 1.5 ਸਾਲ ਤੋਂ ਇਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ, 1.5 ਸਾਲ ਤੋਂ ਇਹ ਭਗੌੜਾ ਆ, ਠੀਕ ਹੈ ਜੀ।
ਵੱਡੇ ਅਧਿਕਾਰੀ ਹੋਣ ਕਰਕੇ।
ਹੁਣ ਸਰ, ਕੋਈ ਥ੍ਰੈਟ ਆਈ ਤੁਹਾਨੂੰ?
ਸਿੰਪਲੀ ਗੱਲ ਹੈ ਜੀ। ਧਮਕੀਆਂ ਮੈਨੂੰ ਆਈਆਂ ਜੀ, ਉਹਦੇ ਲਈ ਮੈਨੂੰ ਸਿਕਿਉਰਿਟੀ ਵੀ ਥੋੜ੍ਹੀ ਬਹੁਤ ਪ੍ਰੋਵਾਈਡ ਕੀਤੀ ਗਈ ਆ।
ਕਿੰਨੇ ਗਨਮੈਨ ਦਿੱਤੇ ਗਏ ਨੇ ਜੀ ਹੁਣ ਤੱਕ?
ਬਾਕੀ ਮੈਨੂੰ ਅਜੇ ਤੱਕ 3 ਗਨਮੈਨ ਪ੍ਰੋਵਾਈਡ ਕੀਤੇ ਗਏ ਨੇ, ਬਾਕੀ ਦੇ ਵਿਚਾਰ ਚੱਲ ਰਿਹਾ ਜੀ। ਇਹਦੇ ਮਸਲੇ 'ਚ ਮੈਨੂੰ ਧਮਕਾਇਆ ਵੀ ਗਿਆ ਹਰ ਤਰੀਕੇ ਨਾਲ ਮੈਨੂੰ।
ਹੁਣ ਤੁਹਾਡਾ ਅੱਗਾ ਕੀ ਫੈਸਲਾ ਜੀ?
ਨੈਕਸਟ ਸਟੈਪ ਕੀ ਹੈ ਜੀ?
ਨੈਕਸਟ ਸਟੈਪ ਮੇਰਾ ਇਹੀ ਹੈ ਜੀ, ਅੱਗੇ ਇਹਦੇ ਵਿੱਚ ਅਜੇ ਵੀ ਲੀਗੈਲਿਟੀਜ਼ ਬਹੁਤ ਜ਼ਿਆਦਾ ਨੇ, ਇਹ ਇੱਥੇ ਤੱਕ ਨਹੀਂ ਮੁੱਕ ਜਾਂਦਾ। ਜੋ ਜੋ ਇਹਦੇ ਵਿੱਚ ਹੋਰ ਵੀ ਨੇ, ਇਹਦੇ ਵਿੱਚ ਇੰਸਪੈਕਟਰ ਤੇ ਪਰਚਾ ਦਿੱਤਾ ਗਿਆ ਅਜੇ ਜੀ, ਜਿਹਨੇ ਮੁਕੱਦਮਾ ਦਰਜ ਕੀਤਾ ਸੀਗਾ, ਇੰਸਪੈਕਟਰ ਪ੍ਰਵੀਨ ਕੁਮਾਰ। ਉਦੋਂ ਬਾਅਦ ਚ ਸੈਕੰਡ ਆਈਓ ਸੀਗਾ ਇੱਕ ਇੰਸਪੈਕਟਰ ਅਮਰ ਪ੍ਰਤਾਪ, ਤੇ ਇਹਦੇ ਚ ਮੁਖਬਰ ਬਣਾਏ ਗਏ। ਇੱਕ ਸਠਿਆਲੇ ਦੀ ਪਾਰਟੀ ਆ ਜੀ, ਜਿਨ੍ਹਾਂ ਨੇ ਇਹ ਕੰਮ ਕਰਾਇਆ ਸੀਗਾ, ਉਹ ਪਿਓ ਪੁੱਤ ਵੀ ਵਿੱਚ ਸ਼ਾਮਲ ਨੇ। ਇਹਦੇ ਵਿੱਚ ਸਿਰਫ ਇੱਕ ਪ੍ਰਾਈਵੇਟ ਪਰਸਨਸ ਨਹੀਂ ਆ ਰਹੇ, ਇਹਦੇ 'ਚ ਜੋ ਆਈਜੀ ਰੈਂਕ ਤੇ ਇਨਕੁਆਇਰੀ ਕੀਤੀ ਸੀ, ਉਹਨਾਂ ਨੇ ਆਲਰੇਡੀ ਮੈਂਸ਼ਨ ਕੀਤਾ ਸੀ ਆਪਣੀ ਪੜਤਾਲੀਆ ਰਿਪੋਰਟ 'ਚ ਵੀ ਇਹ ਬੰਦੇ ਨਾਮਜ਼ਦ ਹੋਣੇ ਚਾਹੀਦੇ। ਬਟ ਇਹ ਪਰਮਾਤਮਾ ਦੀ ਮਿਹਰ ਨਾਲ ਲੱਗਾ ਰਿਹਾ ਜੀ। ਮੈਂ ਬੜੀ ਮਿਹਨਤ ਕਰਨੀ ਪਈ ਮੈਨੂੰ, ਕਾਨੂੰਨ ਦਾ ਸਹਾਰਾ ਲੈਣਾ ਪਿਆ। ਮੈਨੂੰ ਜੁਡੀਸ਼ਰੀ ਤੇ ਬਿਲਕੁਲ ਮਾਣ ਹੈ, ਕਿਉਂਕਿ ਇਹਦੇ 'ਚ ਜਿਹੜਾ ਕੇਸ ਚੱਲ ਰਿਹਾ ਆਲਰੇਡੀ, ਉਹ ਚੱਲ ਰਿਹਾ ਜੀ ਸ਼੍ਰੀ ਸਤਿਨ ਗੋਇਲ ਜੀ ਐਡੀਸ਼ਨਲ ਸੈਕਟਰੀ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲੇਗਾ ਜੀ ਤੁਹਾਨੂੰ?
ਜੁਡੀਸ਼ਰੀ ਤੇ ਮੈਨੂੰ ਬਿਲਕੁਲ ਆ ਜੀ ਪੂਰਾ ਇਨਸਾਫ ਮਿਲੂਗਾ ਜੀ। ਇਹਦੇ ਤੇ ਵੀ ਆ ਜੀ, ਇਹਨਾਂ ਨੇ ਹੁਣ ਗੱਲ ਕੀਤੀ ਆ ਕਿ ਵੀ ਅਸੀਂ ਇਹਨੂੰ ਫੜ ਲਿਆ। ਮੈਂ ਕਲੀਅਰ ਕਰਦਾ, ਨੋਮੀਨੇਟ ਕੀਤਾ ਨਹੀਂ, ਕਰਵਾਉਣਾ ਪਿਆ। ਪੁਲਿਸ ਨੇ ਫੜਿਆ ਨਹੀਂ, ਇਹ ਫੜਾਉਣਾ ਪਿਆ। ਸੋ ਦੇਖੋ ਜੀ ਕਿੰਨੀ ਇਹਦੇ 'ਚ ਆਮ ਬੰਦੇ ਲਈ ਕਿੰਨੀ ਤੰਗੀ ਹੋਊਗੀ ਜੀ ਕਿ ਵੀ ਇੱਕ ਇੰਨੀ ਤਕੜੀ ਅਫਸਰੀ, ਸਿਰਫ ਇਹ ਅਫਸਰੀ ਨਹੀਂ, ਇਹਨਾਂ ਨੂੰ ਬਚਾਉਣ ਵਾਲੇ ਵੀ ਵਿੱਚੇ ਬੈਠੇ ਨੇ। ਪਰ ਮੈਂ ਸਾਰਿਆਂ ਬਾਰੇ ਨਹੀਂ ਕਹਿੰਦਾ ਕਿ ਸਾਰੇ ਇਦਾਂ ਦੇ ਨੇ, ਪਰ ਵਿੱਚ ਕੁਝ ਹੈਗੇ ਨੇ ਇਦਾਂ ਦੇ, ਉਹਨਾਂ ਚੋਂ ਜਿਵੇਂ ਇਹ ਵੀ ਹੈ।
ਦੂਜੀ ਗੱਲ ਇਹ ਮੈਂ ਕਰਨੀ ਚਾਹੁੰਦਾ ਕਿ ਮੈਂ ਇੱਕ ਸੱਚਾਈ ਦੱਸਣੀ ਚਾਹੁੰਦਾ ਆਪਣੇ ਮਨ ਦੀ। ਇਹ ਨੋ ਡਾਊਟ ਇਹ ਲੜਿਆ ਮੈਂ ਪਹਿਲਾਂ ਆਪਣੇ ਆਪ ਲਈ ਕਿ ਮੇਰੇ ਨਾਲ ਧੱਕਾ ਹੋਇਆ। ਸੋਚ ਮੇਰੀ ਬਾਅਦ ਚ ਬਦਲੀ, ਕਿਉਂਕਿ ਮੇਰੇ ਕੋਲ ਹੁਣ ਤੱਕ ਰਸ਼ਪਾਲ ਸਿੰਘ ਦੇ ਖਿਲਾਫ, ਸਿਰਫ ਰਸ਼ਪਾਲ ਸਿੰਘ ਨਹੀਂ, ਪਰ ਮੈਂ ਅੱਜ ਮੈਂਸ਼ਨ ਕਰਦਾ ਇਹਦੇ ਖਿਲਾਫ ਜਿਹੜੇ ਇਹਦੇ ਸਤਾਏ ਨਜਾਇਜ਼ ਪਰਚੇ ਕੀਤੇ, ਕਾਫੀ ਬੰਦੇ ਆ ਚੁੱਕੇ ਨੇ। ਮੈਂ ਉਹਨਾਂ ਲਈ ਵੀ ਲੜਾਂਗਾ।
ਕਿੰਨੇ ਬੰਦੇ ਹੁਣ ਤੱਕ ਆਏ ਨੇ ਜੀ ਤੁਹਾਡੇ ਕੋਲ?
ਮੇਰੇ ਕੋਲ ਹੁਣ 21 ਤੋਂ 22 ਬੰਦੇ ਮੇਰੇ ਕੋਲ ਆ ਚੁੱਕੇ ਨੇ ਜੀ, ਜਿਨ੍ਹਾਂ ਦੇ ਨਜਾਇਜ਼ ਪਰਚੇ ਹੋਏ ਨੇ।
ਜਿਨ੍ਹਾਂ ਦੇ ਉੱਪਰ ਪਰਚੇ ਹੋਏ?
ਪਰ ਮੈਂ ਆਪਣੀ ਪਹਿਲੇ ਗੱਲ ਕਰਾਂ, ਮੇਰੀ ਸੋਚ ਇਹੀ ਬਣੀ ਕਿ ਵੀ ਮੈਨੂੰ ਤੇ ਪ੍ਰਮਾਤਮਾ ਨੇ ਕੋਈ ਬਖਸ਼ ਦਿੱਤੀ ਕਿ ਇਸ ਸਿਸਟਮ ਨਾਲ ਲੜਨਾ ਸੌਖੀ ਗੱਲ ਨਹੀਂ, ਆਪਾਂ ਸਾਰੇ ਜਾਣਦੇ ਹਾਂ, ਠੀਕ ਹੈ ਜੀ।
ਆਮ ਬੰਦੇ ਵਾਸਤੇ।
ਬਟ ਹਿੰਮਤ ਕੀਤੀ ਹੈ, ਪਰਮਾਤਮਾ ਨੇ ਸਿਦਕ ਦਿੱਤਾ ਆ। ਜਿੰਨੇ ਕੁ ਚਾਰ ਅੱਖਰ ਮੇਰੇ ਪਰਿਵਾਰ ਨੇ ਮੈਨੂੰ ਪੜ੍ਹਾਇਆ, ਬਾਕੀ ਲੀਗੈਲਿਟੀਜ਼ ਨੂੰ ਮੈਂ ਦੇਖਿਆ, ਉਹਨਾਂ ਦੇ ਆਸ਼ੀਰਵਾਦ ਨਾਲ ਤੇ ਪਰਮਾਤਮਾ ਦੇ ਆਸ਼ੀਰਵਾਦ ਨਾਲ ਮੈਂ ਲੜਿਆ ਤੇ ਜੰਗ ਮੇਰੀ ਜਾਰੀ ਰਹੂਗੀ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ 21
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਮੇਰਾ ਵੀ ਆ, ਪੁਲਿਸ ਨੇ ਤੇ ਜਾਂ ਸਰਕਾਰ ਨੇ ਬਣਾਇਆ ਅੱਜ ਕਿ ਵੀ ਇਦਾਂ ਕਰਨਾ, ਬਟ ਮੇਰਾ ਆ ਕਿ ਵੀ ਇਹ ਅੰਦਰ ਬੈਠੇ ਜਿਹੜੇ ਇਹ ਖੁਦ ਡਰੱਗ ਤਸਕਰ ਨੇ, ਜਿਹੜੇ ਖੁਦ ਪਲਾਂਟ ਕਰ ਕਰਕੇ ਇੱਕ ਇਹ ਗਈ। ਦੁਬਾਰਾ ਮੈਂ ਕਲੀਅਰ ਕਰਾਂ, ਜਿਹੜੀ ਉਹ ਨਿਊਜ਼ ਫਲੈਸ਼ ਹੋ ਰਹੀ ਹੈ, ਉਹ ਇੱਕ 2017 ਦਾ ਮੁਕੱਦਮਾ, ਮੇਰਾ ਉਹਦੇ ਨਾਲ ਕੋਈ ਕੰਸਰਨ ਨਹੀਂ ਹੈ, ਬਟ ਉਹ ਇੱਕ ਅਲੱਗ ਇਹਨਾਂ ਤੇ ਇੱਕ ਸੀਬੀਆਈ ਵੱਲੋਂ, ਉਹਦੇ ਚ ਸੀਬੀਆਈ ਮਾਨਯੋਗ ਅਦਾਲਤ ਹੈ ਜੀ ਮੋਹਾਲੀ ਦੀ, ਉਹਦੇ ਚ ਆਲਰੇਡੀ ਕੇਸ ਚੱਲ ਰਿਹਾ। ਬਟ ਜਿਹੜਾ ਇਹਨੂੰ ਅਰੈਸਟ ਕੀਤਾ ਗਿਆ, ਉਹ ਇਹ 2019 ਦਾ ਮੁਕੱਦਮਾ ਜੀ, ਮੁਕੱਦਮਾ ਨੰਬਰ 34 11/2/2000 ਫਰਵਰੀ 2019, ਥਾਣਾ ਸਿਵਲ ਲਾਈਨ ਦਾ।
ਠੀਕ ਹੈ ਜੀ।
ਠੀਕ ਹੈ ਜੀ।
ਭਾਈ, ਥੋੜੀ ਸਟੋਰੀ ਕਲੀਅਰ ਕਰੋ, ਕਿਹੜੇ ਹਾਲਾਤਾਂ 'ਚ ਤੁਹਾਡੇ ਤੇ ਮਾਮਲਾ ਦਰਜ ਕੀਤਾ ਗਿਆ ਸੀ, ਕਾਰਨ ਕੀ ਰਿਹਾ ਤੁਹਾਨੂੰ ਤੁਹਾਡੇ?
ਮੈਨੂੰ ਇਸੇ ਅਦਾਲਤ, ਇਸੇ ਕੋਰਟ ਤੋਂ ਮੈਨੂੰ ਚੁੱਕਿਆ ਗਿਆ ਸੀਗਾ ਜੀ।
ਪਹਿਲਾਂ ਕਲੀਅਰ ਕਰੋ ਨਾ ਵੀ ਕਿਹੜੇ ਕੇਸ 'ਚ ਕਲੀਅਰ।
ਤੁਸੀਂ ਕੋਰਟ ਦੇ ਵਿੱਚ ਤਰੀਕ ਤੇ ਆਏ ਸੀ ਜੀ ਇੱਥੇ?
ਮੈਂ ਕੋਰਟ ਤਰੀਕ ਤੇ ਆਇਆ ਸੀਗਾ ਜੀ। ਮੇਰੀ ਇਹ ਤਰੀਕ ਉਸੇ ਪਾਰਟੀ ਨੇ, ਅਸੀਂ ਸਠਿਆਲੇ ਵਾਲਿਆਂ ਦੇ ਜਿਹੜੇ ਹੈਗੇ ਨੇ ਦਲਬੀਰ ਸਿੰਘ ਹੋਣਾ ਨਾਲ ਜੀ, ਉਹਨਾਂ ਨੇ ਇਹ ਪਲਾਂਟੇਸ਼ਨ ਕਰਾ ਕੇ ਕੰਮ ਕੀਤਾ ਜੀ।
ਤਾਂ ਕਿਹੜੇ ਨਾਕੇ ਦੇ ਉੱਪਰ ਪੂਰਾ ਜਿਹੜੀ ਕਹਾਣੀ ਬਣਾਈ ਗਈ ਹੈ ਜੀ ਪਰਚੇ ਦੀ?
ਨਹੀਂ, ਉਹ ਇੱਥੇ ਹੀ ਬਣਾਉਣੀ ਪਈ ਜੀ। ਇਹਦੇ 'ਚ ਕਾਫੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਬਾਅਦ 'ਚ ਦੱਸਾਂਗਾ ਜੀ। ਅਜੇ ਜਿੰਨੀ ਹੈਗੀ ਕਿ ਮੈਨੂੰ ਇਹੀ ਹੈ ਦੱਸਣਾ ਚਾਹੁੰਦਾ ਵੀ ਹਾਲੇ ਵੀ ਦੇਖੋ ਇਹ ਨਿਹਾਇਤ ਇਹਨਾਂ ਦਾ ਕਿੰਨਾ ਕੁ ਧਰਮਦਾਰ ਆ ਵੀ ਅਜੇ ਵੀ ਰਿਮਾਂਡ ਵੇਲੇ ਇਹਨੂੰ ਪੇਸ਼ ਨਹੀਂ ਕੀਤਾ ਗਿਆ, ਉਹ ਵੀ ਵੀਸੀ ਤੇ ਕਰਾਇਆ ਜਾ ਰਿਹਾ ਜੀ। ਠੀਕ ਹੈ ਜੀ। 1.5 ਸਾਲ ਤੋਂ ਬਾਅਦ ਭਗੌੜੇ ਹੋਣ ਤੋਂ ਬਾਅਦ ਵੀ ਇਹਨੂੰ ਇੰਨੀ ਸ਼ੈਲਟਰ ਦਿੱਤਾ ਜਾ ਰਿਹਾ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਸੋ ਮੇਰੀ ਪ੍ਰਸ਼ਾਸਨ ਕੋਲ ਮੰਗ ਹੈ ਹੁਣ ਇਹ ਕਿ ਵੀ ਇਹਦੇ ਚ ਮੇਰੀ ਜਿਹੜੀਆਂ ਸਿੱਟ ਹੁਣ ਤੱਕ 13 ਸਿੱਟਾਂ ਬਣ ਚੁੱਕੀਆਂ ਜੀ, ਇਨਕਲੂਡਿੰਗ ਰਿਮਾਂਡ ਤੋਂ ਲੈ ਕੇ। ਮੈਂ ਮੰਗ ਕੀ ਰੱਖਾਂ, ਮੰਗ ਤੇ ਰੱਖੀ, ਮੰਗ ਤੇ ਇਹਨਾਂ ਨੇ ਮੰਨੀ ਨਹੀਂ, ਮੈਨੂੰ ਤੇ ਲੜਨਾ ਪਿਆ ਤੇ ਮੈਨੂੰ ਲੱਗਦਾ ਵੀ ਹੁਣ ਵੀ ਲੜਨਾ ਹੀ ਪੈਣਾ। ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਇਹ ਕੁਝ ਮੇਰੇ ਲਈ ਕਰਨਗੇ ਹੁਣ, ਬਟ ਜਿੱਦਾਂ ਇਹਨਾਂ ਨੇ ਅੱਜ ਕੀਤਾ ਕਿ ਉਹਨੂੰ ਪੇਸ਼ ਨਹੀਂ ਕੀਤਾ, ਉਹਦੇ ਲਈ ਮੈਂ ਬੋਰਡ ਵੱਖਰਾ ਬਣਾਉਣ ਦੀ ਕੋਸ਼ਿਸ਼ ਕਰੂੰਗਾ ਜੀ ਮੈਂ, ਤੇ ਜਿੰਨਾ ਮੇਰੇ ਕੋਲ ਹੋ ਸਕਿਆ ਵਾ ਓਨਾ ਮੈਂ ਲਾਉਂਗਾ। ਇਹਦੇ ਚ ਅਜੇ ਇਹੀ ਨਹੀਂ, ਅਜੇ ਇਹਦੇ ਚ ਬਹੁਤ ਸਾਰੇ ਛੋਟੇ ਵੀ ਤੇ ਵੱਡੇ ਅਫਸਰ ਵੀ, ਉਹਨਾਂ ਦੀ ਸ਼ਮੂਲੀਅਤ ਹੈਗੀ ਆ।
ਇਨਵੋਲਵ ਨੇ।
ਮੈਂ ਉਹ ਲੜੂੰਗਾ, ਫਾਈਟ ਕਰੂੰਗਾ ਜਦੋਂ ਤੱਕ ਮੇਰੇ ਸਾਹ ਆ, ਜਦੋਂ ਤੱਕ ਮੇਰੇ ਤੇ ਜੋਸ਼ ਆ।
ਭਾਜੀ, ਹੁਣ ਤੱਕ ਸਾਰੇ ਇਹੋ ਸੋਚਦੇ ਕਿ ਤੁਹਾਡਾ ਜਿਹੜਾ ਮਾਮਲਾ ਸੀਬੀਆਈ ਦੇ ਨਾਲ ਜੁੜਿਆ ਹੈ,
ਠੀਕ ਹੈ।
ਇਹ ਸੀਬੀਆਈ ਦੇ ਨਾਲ ਬਿਲਕੁਲ ਨਹੀਂ ਜੁੜਿਆ ਜੀ ਇਹ।
ਪਰ ਅਸੀਂ ਇਹ ਕਲੀਅਰ ਜਾਨਣਾ ਚਾਹੁੰਦੇ ਹਾਂ ਕਿ ਇਹ ਮਾਮਲਾ ਕਦੋਂ ਦਾ ਸੀਗਾ, ਤੁਹਾਡੀ ਰੇਂਜ 'ਚ ਕਿੱਦਾਂ ਆਏ ਔਰ ਕਾਰਨ ਕੀ ਰਿਹਾ?
ਦੱਸ ਦਿੱਤਾ ਭਾਈ ਇਹਨਾਂ ਨੇ।
ਦੱਸਤਾ
ਇਹ ਮੁਕੱਦਮਾ ਤੁਹਾਨੂੰ ਦੱਸਿਆ ਜੀ, 2019 ਦਾ ਮੁਕੱਦਮਾ ਜੀ।
ਕਿੱਦਾਂ ਤੁਹਾਡੇ ਨਾਲ ਰੰਜਿਸ਼ ਕਿੱਦਾਂ ਰਹੀ ਹੈ?
ਮੇਰਾ ਇੱਕ ਸਠਿਆਲੇ ਦੀ ਪਾਰਟੀ ਹੈ, ਉਹਨਾਂ ਦੇ ਨਾਲ ਮੇਰਾ ਕੁਛ ਘਰੇਲੂ ਮਸਲਾ ਸੀਗਾ, ਪਰਸਨਲ ਮਸਲਾ ਸੀਗਾ, ਉਹਦੇ ਸਬੰਧ 'ਚ ਇਹਨਾਂ ਨੇ ਮੇਰੇ ਤੇ ਨਜਾਇਜ਼ ਕੀਤੀਆਂ ਗਈਆਂ।
ਠੀਕ ਹੈ।
ਇਹਦੇ 'ਚ ਹੁਣ ਇਹੀ ਆ ਚੀਜ਼ ਮੈਂ ਕਰਦਾ ਕਿ ਵੀ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਤਾਂ ਆਉਣਾ ਪਿਆ ਕਿਉਂਕਿ ਜੋ ਇਹਨਾਂ ਨੇ ਇਹ ਚੀਜ਼ਾਂ ਕੀਤੀਆਂ, ਮੈਂ ਲੜਦਾ ਆਇਆ, ਹੁਣ ਦਾ ਨਹੀਂ ਆ ਰਿਹਾ, ਕਾਫੀ ਦੇਰ ਤੋਂ ਲੜਦਾ ਆ ਰਿਹਾ ਨਾ ਮੈਨੂੰ ਇਹ ਚੀਜ਼ ਤੋਂ ਆਉਂਦਾ ਸੀਗਾ, ਪਰ ਮੈਂ ਤੁਹਾਨੂੰ ਮੀਡੀਆ ਨੂੰ ਕਲੀਅਰ ਕਰਨਾ ਚਾਹੁੰਦਾ ਸੀਗਾ ਕਿ ਵੀ ਇਹਨੂੰ 2000
ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ 13 ਤੱਕ ਭੇਜ ਦਿੱਤਾ ਜੀ।
ਸਰ, ਮਾਮਲਾ ਕੀ ਸੀ ਜੀ?
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
3 ਦਿਨ ਦਾ ਰਿਮਾਂਡ ਸੀ ਜੀ।
ਕਿੱਥੋਂ ਦਾ ਮਾਮਲਾ ਸੀਗਾ ਜੀ?
ਹਾਂਜੀ ਸਰ, 2 ਮਿੰਟ ਦੇ ਦਿਓ, 2 ਮਿੰਟ ਦੇ ਦਿਓ, 2 ਮਿੰਟ ਦੇ ਦਿਓ ਸਰ।
ਸਰ, ਕਿੱਥੋਂ ਦਾ ਮਾਮਲਾ ਸੀ? 2 ਮਿੰਟ ਸਰ, ਖਲੋਗੇ? ਸਰ, ਮਾਮਲਾ ਦੱਸ ਦਿਓ ਕਿੱਥੋਂ ਦਾ ਸੀਗਾ।
2 ਮਿੰਟ ਦਿਓ 2 ਮਿੰਟ।
ਸਰ, 2 ਮਿੰਟ ਦੱਸ ਦਿਓ ਕਿੱਥੋਂ ਦਾ ਮਾਮਲਾ ਹੈ ਸਰ?
ਸਰ, ਥੋੜਾ ਦੱਸ ਦਿਓ ਨਾ ਸਰ, ਥੋੜਾ ਬਰੀਫ ਕਰ ਦਿਓ ਸਰ, ਥੋੜਾ ਬਰੀਫ ਕਰ ਦਿਓ,
ਦੋ ਗੱਲਾਂ ਸਾਡੇ ਏਈ ਸਾਹਿਬ ਵੱਲੋਂ ਪ੍ਰੈਸ ਨੋਟ ਆਲਰੇਡੀ ਜਾ ਚੁੱਕਾ ਜੀ।
ਬਰੀਫ।
ਉਧਰ ਜਦੋਂ ਇਸ ਬਾਬਤ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਮੀਡੀਆ ਦੇ ਕੈਮਰੇ ਤੋਂ ਪਾਸਾ ਵੱਟਿਆ। ਉਹਨਾਂ ਨੇ ਮੀਡੀਆ ਦੇ ਕੈਮਰੇ ਅੱਗੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਮੀਡੀਆ ਦੇ ਕੈਮਰੇ ਤੋਂ ਭੱਜਦੇ ਹੋਏ ਨਜ਼ਰ ਆਏ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਅਧਿਕਾਰੀ ਮੀਡੀਆ ਦੇ ਕੈਮਰੇ ਅੱਗਿਓਂ ਭੱਜਦੇ ਹੋਏ ਨਜ਼ਰ ਆਏ। ਉਹਨਾਂ ਨੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪੱਤਰਕਾਰਾਂ ਦੇ ਵੱਲੋਂ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਆਖਰ ਕੋਰਟ ਦੇ ਵੱਲੋਂ ਕੀ ਫੈਸਲਾ ਸੁਣਾਇਆ ਗਿਆ, ਪਰ ਉਹਨਾਂ ਨੇ ਮੀਡੀਆ ਦੇ ਕੈਮਰੇ ਅੱਗੇ ਕੋਈ ਵੀ ਜਵਾਬ ਨਹੀਂ ਦਿੱਤਾ, ਕੋਈ ਵੀ ਗੱਲਬਾਤ ਨਹੀਂ ਦੱਸੀ। ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਮਾਣਯੋਗ ਅਦਾਲਤ ਵੱਲੋਂ AIG, ਜਿਹੜੇ ਸਾਬਕਾ AIG ਰਸ਼ਪਾਲ ਸਿੰਘ ਨੇ, ਉਹਨਾਂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅਗਲੀ ਜਿਹੜੀ ਸੁਣਵਾਈ ਆ ਉਹ ਕਦੋਂ ਹੋਵੇਗੀ ਤੇ ਅਦਾਲਤ ਅਗਲਾ ਜਿਹੜਾ ਰੁੱਖ ਆ ਅਦਾਲਤ ਦਾ ਉਹ ਕਿੱਧਰ ਨੂੰ ਜਾਵੇਗਾ, ਉਹ ਆਉਣ ਵਾਲਾ ਸਮਾਂ ਤੈਅ ਕਰੇਗਾ। ਤਦ ਤੱਕ ਤੁਸੀਂ ਵੇਖਦੇ ਰਹੋ ਅਨਮਿਊਟ, ਮੈਨੂੰ ਦਿਓ ਇਜਾਜ਼ਤ।